Daily Post Punjab channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੰਪਾਦਕ ਸ਼ਰਨਦੀਪ ਸਿੰਘ। ਦਿੱਲੀ ਦੇ ਵਿੱਚ ਅੱਜ ਸਵੇਰ ਸੱਤ ਵਜੇ ਤੋਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲਗਾਤਾਰ ਲੰਬੀਆਂ ਲਾਈਨਾਂ ਦੇ ਨਾਲ ਵੋਟਰਾਂ ਨੇ ਉਤਸ਼ਾਹਪੂਰਵਕ ਪੋਲਿੰਗ ਵਿੱਚ ਹਿੱਸਾ ਲਿਆ। ਉੱਥੇ ਹੀ ਵੱਡੇ ਵੱਡੇ ਦਿੱਗਜ ਮੰਤਰੀਆਂ ਨੇ ਆਪਣੀ ਵੋਟ ਪਾਈ। ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਵੱਲੋਂ ਭਾਰੀ ਉਤਸ਼ਾਹ ਦੇ ਨਾਲ ਵੋਟਾਂ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ ਅਤੇ ਆਪਣੇ ਵੋਟਾਂ ਨੂੰ ਵਧਾਉਣ ਦੇ ਲਈ, ਲੋਕਾਂ ਨੂੰ ਭਰਮਾਉਣ ਦੇ ਲਈ, ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਲੰਗਰ, ਚਾਹ, ਪਕੌੜੇ, ਬ੍ਰੈਡ, ਇੱਥੋਂ ਤੱਕ ਕਿ ਦੋਸ਼ ਲਗਾਏ ਜਾ ਰਹੇ ਹਨ ਕਿ ਰਾਸ਼ਟਰਪਤੀ ਭਵਨ ਦੇ ਨੇੜੇ ਪੈਸੇ ਤੱਕ ਵੀ ਵੰਡੇ ਜਾ ਰਹੇ ਹਨ। ਬੜੀ ਸ਼ਰਮ ਦੀ ਗੱਲ ਹੈ ਕਿ ਵੋਟਾਂ ਦੇ ਵਿੱਚ ਪੈਸੇ ਦੇ ਨਾਲ ਵੋਟਾਂ ਖਰੀਦੀਆਂ ਜਾਣੀਆਂ, ਇਹ ਭਾਰਤ ਵਿੱਚ ਆਮ ਦੇਖਿਆ ਜਾਂਦਾ ਹੈ। ਵੋਟਰਾਂ ਨੂੰ ਆਪਣੇ ਨਾਲ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਬਹੁਤ ਵੱਡੀ ਰਕਮ ਦੇ ਵਿੱਚ ਨਜਾਇਜ਼ ਪੈਸੇ ਵੰਡੇ ਜਾਂਦੇ ਹਨ ਅਤੇ ਵੋਟਾਂ ਨੂੰ ਖਰੀਦਿਆ ਜਾਂਦਾ ਹੈ, ਜਿਹੜੀ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈ ਅਤੇ ਮੰਦਭਾਗੇ ਕੰਮ ਹਨ ਜਿਨ੍ਹਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ ਹੈ। ਪਰ ਸਾਰੀਆਂ ਹੀ ਸਰਕਾਰਾਂ ਲੋਕਾਂ ਨੂੰ ਭਰਮਾਉਣ ਲਈ, ਵੱਧ ਤੋਂ ਵੱਧ ਵੋਟਾਂ ਪ੍ਰਾਪਤ ਕਰਨ ਦੇ ਲਈ ਨਜਾਇਜ਼ ਤਰੀਕੇ ਅਪਣਾਉਂਦੀਆਂ ਹਨ, ਜੋ ਕਿ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ BJP ਉੱਪਰ ਦੋਸ਼ ਲਗਾਏ ਗਏ ਸਨ ਕਿ ਵੱਡੀ ਰਕਮ ਦੇ ਵਿੱਚ ਜਾਅਲੀ ਈ ਵੀ ਐਮ ਮਸ਼ੀਨਾਂ ਦੇ ਵਿੱਚ ਘੱਟ ਤੋਂ ਘੱਟ ਦਸ ਪਰਸੈਂਟ ਵੋਟਾਂ ਨਜਾਇਜ਼ ਪਾਈਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਉਹਨਾਂ ਨੇ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਅਤੇ ਸੁਚੇਤ ਕੀਤਾ ਕਿ ਜੇਕਰ ਵੋਟਾਂ ਦੀ ਗਿਣਤੀ ਅੱਠ ਫਰਵਰੀ ਨੂੰ ਜਿੰਨੀ ਪੋਲਿੰਗ ਹੋਈ ਉਸ ਤੋਂ ਬਾਅਦ ਨਿਕਲੀ ਤਾਂ ਚੋਣ ਕਮਿਸ਼ਨ ਨੂੰ ਹਾਈ ਕੋਰਟ ਦੇ ਵਿੱਚ ਖਿੱਚਿਆ ਜਾਵੇਗਾ ਅਤੇ ਉਸ ਉੱਪਰ ਕੇਸ ਦਰਜ ਕਰਵਾਏ ਜਾਣਗੇ ਅਤੇ BJP ਸਰਕਾਰ ਜੋ ਨਜਾਇਜ਼ ਧੱਕੇ ਕਰੇਗੀ ਉਸ ਖਿਲਾਫ ਬਣਦੀ ਕਾਰਵਾਈ ਦੇ ਲਈ ਕਦਮ ਉਠਾਏ ਜਾਣਗੇ। ਪਰ ਅੱਜ ਇੱਕ ਉਲਟੀ ਹੀ ਗੰਗਾ ਵਹੀ। ਦਿੱਲੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ BJP ਦੇ ਉੱਪਰ ਦੋਸ਼ ਲਗਾਉਂਦੀ ਸੀ ਕਿ ਜਾਅਲੀ ਵੋਟਾਂ ਇਹ ਪਾਉਣਗੇ, ਪਰ ਅੱਜ ਆਮ ਆਦਮੀ ਪਾਰਟੀ ਹੀ ਉਸ ਵਿੱਚ ਫਸ ਗਈ।
ਸੀਲਮਪੁਰ ਵਿੱਚ ਬੁਰਕੇ ਨੂੰ ਲੈ ਕੇ ਹੋਏ ਹੰਗਾਮੇ। ਅੱਜ ਵਿਧਾਨ ਸਭਾ ਦੀਆਂ ਸੱਤਰ ਸੀਟਾਂ ਦੇ ਉੱਤੇ VOTING ਜੋ ਕਿ ਸੁਬਾਹ ਸ਼ਾਂਤੀਪੂਰਵਕ ਚੱਲ ਰਹੀ ਸੀ, ਪਰ ਦੁਪਹਿਰ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਦੂਜੇ ਦੇ ਬੇਨਿਯਮੀਆਂ ਦੇ ਦੋਸ਼ ਲਗਾਏ ਗਏ ਹਨ। ਸੀਲਮਪੁਰ ਦੇ ਵਿੱਚ ਬੂਥ ਤੇ ਬੁਰਕਾ ਪਹਿਨਣ ਵਾਲੀਆਂ ਔਰਤਾਂ ਵੱਲੋਂ ਜਾਅਲੀ VOTING ਦੇ ਦੋਸ਼ ਲਗਾਉਣ ਤੋਂ ਬਾਅਦ ਹੰਗਾਮਾ ਹੋ ਗਿਆ। ਭਾਜਪਾ ਦੇ ਵਰਕਰਾਂ ਨੇ ਦਾਅਵਾ ਕੀਤਾ ਕਿ ਬਾਹਰੋਂ ਔਰਤਾਂ ਨੂੰ ਲਿਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕੇਜਰੀਵਾਲ ਦੇ ਵਰਕਰ ਹਨ, ਆਮ ਆਦਮੀ ਪਾਰਟੀ ਸਰਕਾਰ ਦੇ ਵਰਕਰ ਹਨ, ਉਹ ਜਾਅਲੀ ਵੋਟਾਂ ਭੁਗਤਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੇ ਹਨ, ਜਿਸ ਨੂੰ ਲੈ ਕੇ ਹੰਗਾਮਾ ਹੋ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੇ ਡਾਂਗਾਂ ਦੇ ਨਾਲ ਲੋਕਾਂ ਨੂੰ ਭਜਾਇਆ ਉੱਥੋਂ। ਪਰ ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਦੇ ਨਾਲ ਇਸ ਹੰਗਾਮੇ ਦੇ ਉੱਪਰ ਪਾਉ ਕਾਬੂ ਪਾ ਲਿਆ ਹੈ। ਪਰ ਭਾਜਪਾ ਦੇ ਸਮਰਥਕਾਂ ਨੇ ਵੱਡੀ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਗਾਏ, ਕੇਜਰੀਵਾਲ ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਉਹਨਾਂ ਨੇ ਇਹ ਦੋਸ਼ ਸਾਬਤ ਕੀਤੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਭ੍ਰਿਸ਼ਟ ਸਰਕਾਰ ਹੈ, ਉਹ ਜਾਅਲੀ ਵੋਟਾਂ ਭੁਗਤ ਰਹੀ ਹੈ, ਬਾਹਰੋਂ ਲੋਕਾਂ ਨੂੰ ਲਿਆ ਕੇ ਬੁਰਕੇ ਦੀ ਆੜ ਦੇ ਵਿੱਚ ਜਾਅਲੀ ਵੋਟਾਂ ਭੁਗਤੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਵੱਡੇ ਹੰਗਾਮੇ ਹੋ ਰਹੇ ਨੇ ਦਿੱਲੀ ਦੇ ਵਿੱਚ। ਅਤੇ BJP ਦੇ ਵਰਕਰਾਂ ਨੇ ਸ਼ਰੇਆਮ ਦੋਸ਼ ਲਗਾਏ ਹਨ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਜਾਅਲੀ ਵੋਟਾਂ ਭੁਗਤਾ ਰਹੀ ਹੈ ਵੱਡੀ ਮਾਤਰਾ ਦੇ ਵਿੱਚ, ਦਿੱਲੀ ਦੇ ਲੋਕਾਂ ਦੇ ਨਾਲ ਗੱਦਾਰੀ ਕਰ ਰਹੀ ਹੈ, ਦਿੱਲੀ ਦੇ ਵੋਟਰਾਂ ਦੇ ਨਾਲ ਗੱਦਾਰੀ ਕਰ ਰਹੀ ਹੈ ਅਤੇ ਦਿੱਲੀ ਨਾਲ ਗੱਦਾਰੀ ਕਰ ਰਹੀ ਹੈ, ਜਿਹੜੀ ਕਿ ਲੋਕਤੰਤਰ ਦਾ ਵੱਡਾ ਘਾਣ ਕਰ ਰਹੀ ਹੈ ਅਤੇ ਡਾਕਾ ਮਾਰ ਰਹੀ ਹੈ ਲੋਕਤੰਤਰ ਦੇ ਲੋਕਾਂ ਦੇ ਹੱਕ ਦੇ ਉੱਪਰ। ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜਾਅਲੀ ਵੋਟਾਂ ਭੁਗਤਾਉਣ ਦੇ ਵਿੱਚ ਮਾਹਿਰ ਹਨ ਅਤੇ ਵੱਡੀ ਗਿਣਤੀ ਦੇ ਵਿੱਚ ਦਿੱਲੀ ਦੇ ਵਿੱਚ ਬਾਹਰੋਂ ਲੋਕਾਂ ਨੂੰ ਲਿਆ ਕੇ ਪੈਸੇ ਦੇ ਕੇ ਵੋਟਾਂ ਭੁਗਤਾਨ ਕਰਵਾ ਰਹੇ ਹਨ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਦੋਸ਼ ਲੱਗੇ ਹਨ। ਆਮ ਆਦਮੀ ਪਾਰਟੀ ਨੇ ਕੁਝ ਸੀਟਾਂ ਤੇ ਬੇਨਿਯਮੀਆਂ ਦੇ ਦੋਸ਼ ਲਗਾਏ ਭਾਜਪਾ ਉੱਪਰ ਅਤੇ ਉਹਨਾਂ ਨੇ ਵੀ ਇਹ ਕਿਹਾ ਕਿ ਇਹ ਵੱਡੀ ਮਾਤਰਾ ਦੇ ਵਿੱਚ ਜਾਅਲੀ ਵੋਟਾਂ ਖਰੀਦਣ ਦੇ ਲਈ ਅਤੇ ਲੋਕਾਂ ਨੂੰ ਪੈਸੇ ਵੰਡ ਰਹੇ ਹਨ। ਪਰ ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਦੋਸ਼ ਨੂੰ ਨਕਾਰਦੇ ਹੋਏ ਕਿਹਾ ਕਿ BJP ਇਸ ਤਰ੍ਹਾਂ ਦੇ ਗਲਤ ਢੰਗ ਦੇ ਨਾਲ ਕਦੇ ਵੀ ਵੋਟਾਂ ਨਹੀਂ ਪਾਵੇਗੀ ਅਤੇ ਉਹ ਆਪਣੀ ਮਿਹਨਤ ਨਾਲ, ਆਪਣੇ ਵਾਅਦਿਆਂ ਨਾਲ ਅਤੇ ਲੋਕਾਂ ਨਾਲ ਕੀਤੇ ਕੰਮਾਂ ਦੇ ਆਧਾਰ 'ਤੇ ਵੋਟ ਮੰਗੇਗੀ ਅਤੇ ਮੋਦੀ ਸਰਕਾਰ ਹਮੇਸ਼ਾ ਹੀ ਕੰਮ ਦੇ ਆਧਾਰ 'ਤੇ ਵੋਟ ਮੰਗਦੀ ਏ ਅਤੇ ਦੇਸ਼ ਦੇ ਵਿੱਚ ਕੰਮ ਕਰਕੇ ਦਿਖਾਉਂਦੀ ਏ। ਮੋਦੀ ਸਰਕਾਰ ਦਿੱਲੀ ਦੇ ਵਿੱਚ ਵੀ ਕੰਮ ਕਰਕੇ ਦਿਖਾਏਗੀ ਅਤੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਨੇ ਉਸ ਉੱਪਰ ਖਰੇ ਉਤਰਨ ਦੀ ਪੂਰਾ ਭਰੋਸਾ ਮੋਦੀ ਸਰਕਾਰ ਵੱਲੋਂ ਦਿੱਤਾ ਗਿਆ ਅਤੇ ਉਹਨਾਂ ਦੇ ਵਰਕਰਾਂ ਵੱਲੋਂ ਦਿੱਤਾ ਗਿਆ ਕਿ BJP ਹਮੇਸ਼ਾ ਹੀ ਲੋਕਾਂ ਦੇ ਪੱਖ ਵਿੱਚ ਖੜ੍ਹੀ ਏ ਅਤੇ ਲੋਕਾਂ ਦੇ ਕੰਮਾਂ ਦੇ ਲਈ ਜੋ ਮੋਦੀ ਸਰਕਾਰ ਗਿਣੀ ਜਾਂਦੀ ਏ।
ਇੰਡਸਟਰੀ ਦੇ ਤਰੱਕੀ ਦੇ ਲਈ ਕੰਮ ਕਰਦੀ ਏ, ਉਹ ਹਮੇਸ਼ਾ ਹੀ ਲੋਕਾਂ ਦੇ ਨਾਲ ਖੜ੍ਹੇਗੀ ਅਤੇ ਲੋਕਾਂ ਦੇ ਜੋ ਮੁੱਦੇ ਹਨ ਉਹਨਾਂ ਦੇ ਉੱਪਰ ਪਹਿਲ ਦੇ ਆਧਾਰ 'ਤੇ ਕੰਮ ਕਰਵਾਏਗੀ। ਦਿੱਲੀ ਦੇ ਵਿੱਚ ਦੋ ਇੰਜਣੀ ਸਰਕਾਰ ਬਣਨੀ ਤੈਅ ਹੋ ਚੁੱਕੀ ਹੈ। ਲੋਕ ਵਰਕਰ, BJP ਦੇ ਵਰਕਰਾਂ ਦਾ ਇਹ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਪੰਤਾਲੀ ਤੋਂ ਪੰਜਾਹ ਸੀਟਾਂ 'ਤੇ BJP ਕਾਬਜ਼ ਹੁੰਦੀ ਨਜ਼ਰ ਆ ਰਹੀ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਆਮ ਆਦਮੀ ਪਾਰਟੀ ਦੇ ਜੋ ਆਗੂ ਲੀਡਰ ਹਨ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਹਾਲਤ ਤਰਸਯੋਗ ਹੁੰਦੀ ਜਾ ਰਹੀ ਹੈ, ਜਿਸ ਕਰਕੇ ਉਹ ਇਸ ਤਰ੍ਹਾਂ ਦੇ ਦੋਸ਼ ਲਗਾ ਰਹੀ ਹੈ BJP ਦੇ ਉੱਪਰ। ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਇਹ BJP ਦੀ ਸਰਕਾਰ ਦੀ ਗਲਤ ਝੂਠੀਆਂ ਅਫਵਾਹਾਂ ਹਨ ਅਤੇ ਸਾਡੇ ਵਰਕਰ ਹਮੇਸ਼ਾ ਹੀ ਸੱਚ ਦੇ ਪਹਿਰਾ ਦੇਣ ਵਾਲੇ ਹਨ ਅਤੇ ਹਮੇਸ਼ਾ ਹੀ ਸੱਚ ਦੇ ਨਾਲ ਖੜ੍ਹੇ ਹਨ। ਇਹ ਦਿੱਲੀ ਦੇ ਵਿੱਚ ਗਲਤ ਅਫਵਾਹਾਂ BJP ਸਰਕਾਰ ਫੈਲਾ ਰਹੀ ਹੈ। Daily Post 5Aab ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਸਾਡੇ ਪਰਿਵਾਰ ਦੇ ਨਾਲ ਵਾਧਾ ਕਰੋ। ਧੰਨਵਾਦ।